ਦੋਸਤੋ, ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਬਾਪੂ ਨੂੰ ਉਸਦੇ ਘਰ ਵਾਲੀ ਸ਼ਰਾਬ ਪਾ ਕੇ ਦੇ ਰਹੀ ਹੈ। ਅਸਲ ਵਿੱਚ ਤੁਹਾਨੂੰ ਦੱਸ ਦਈਏ ਦੋਸਤੋ, ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਵਾਲਾ ਬਾਪੂ ਸ਼ਰਾਬ ਦੀ ਰੋਜ਼ ਬੋਤਲ ਪੀਂਦਾ ਸੀ, ਪਰ ਫਿਰ ਉਸਦੀ ਘਰ ਵਾਲੀ ਨੇ ਉਸਦੀ ਸ਼ਰਾਬ ਤੇ ਕੰਟਰੋਲ ਕਰਨ ਦੇ ਲਈ ਖੁਦ ਆਪ ਉਸ ਨੂੰ ਸ਼ਰਾਬ ਪਾ ਕੇ ਦੇਣੀ ਸ਼ੁਰੂ ਕਰ ਦਿੱਤੀ, ਜਿਸ ਦੀ ਕਿ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਜ਼ੁਰਗ ਔਰਤ ਆਪਣੇ ਘਰ ਵਾਲੇ ਨੂੰ ਪੈਗ ਬਣਾ ਕੇ ਦੇ ਰਹੀ ਹੈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਰੋਟੀਆਂ ਗੈਸ ਤੇ ਲਾ ਲਾ ਮਰੂ, ਉਹ ਤੇ ਮੱਥਾ ਮਾਰੀ ਜਾਂਦੀਆਂ
ਆ ਚੱਕ ਲਾ ਹੁਣ, ਵੇਖ ਲਾ, ਮੈਨੂੰ ਨਹੀਂ ਪਤਾ, ਚੱਕ।
ਪਾ ਦੇ।
ਅੱਧੀ ਗਲਾਸੀ ਕਰਨੀ ਆ।
ਅੱਧੀ ਗਲਾਸੀ ਪਾ ਦੇ।
ਇਹ ਗਲਾਸੀ ਕਿੱਡੀ ਵੱਡੀ ਆ।
ਇਹ ਗਲਾਸੀ ਛੋਟੀ ਹੈ।
ਵੱਡੀ ਆ।
ਬਸ ਕਰ।
ਚੱਕ, ਤੂੰ ਵੀ ਲਾ ਲਾ ਫੋਨ।
ਉਹਦੇ ਲੈ ਫੋਟੋ।
ਇਸ ਤਰ੍ਹਾਂ ਦੋਸਤੋ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕਾਂ ਵੱਲੋਂ ਅਲੱਗ-ਅਲੱਗ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ ਹਨ, ਜਿੱਥੇ ਕਿ ਇੱਕ ਵੱਲੋਂ ਲਿਖਿਆ ਜਾਂਦਾ ਹੈ, ਸਾਰੀ ਉਮਰ ਕੱਢਤੀ ਨਾਲ ਅਜੇ ਕਹਿੰਦੀ ਮੈਨੂੰ ਨਹੀਂ ਪਤਾ, ਅਤੇ ਇੱਕ ਨੇ ਲਿਖਿਆ ਹੈ, ਪੈਗ ਟਾਈਮ ਗਲਾਸੀ ਆਪੀ ਛੋਟੀ ਹੋ ਜਾਂਦੀ ਆ, ਅਤੇ ਇੱਕ ਨੇ ਲਿਖਿਆ ਹੈ, ਕਿੰਨੀਆਂ ਸੰਸਕਾਰੀ ਹੁੰਦੀਆਂ ਪਹਿਲਾਂ ਵਾਲੀਆਂ ਔਰਤਾਂ, ਅਤੇ ਇੱਕ ਨੇ ਲਿਖਿਆ ਹੈ, ਬੇਬੇ ਨੂੰ ਪਤਾ ਆਪ ਪਾਊ ਤਾਂ ਸਾਰੀ ਪੀ ਜਾਊ। ਇਸ ਤਰ੍ਹਾਂ ਦੋਸਤੋ, ਲੋਕਾਂ ਵੱਲੋਂ ਅਲੱਗ-ਅਲੱਗ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀ ਹੋਰ ਵਾਇਰਲ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।